ਦੱਦੈ ਦੋਸ ਨ ਦੇਊ ਕਿਸੈ, ਦੋਸ਼ ਕਰਮ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨ ਦੀਜੈ ਅਵਰ ਜਨਾ। ਮਹਾਰਾਜ ਕਹਿੰਦੇ ਕਿਸੇ ਹੋਰ ਨੂੰ ਦੋਸ਼ ਦੇਣਾ, ਕਿਸੇ ਹੋਰ ਨੂੰ ਦੋਸ਼ ਨਹੀਂ ਦੇਣਾ ਚਾਹੀਦਾ। ਦੋਸ਼ ਤਾਂ ਪਿਛਲੇ ਕੀਤੇ ਸੰਸਕਾਰਾਂ ਦਾ ਹੈ। ਜਿਹੋ ਜਿਹੇ ਕੰਮ ਮੈਂ ਕਰਦਾ ਹਾਂ, ਉਹੋ ਜਿਹਾ ਫਲ ਮੈਂ ਪਾ ਲੈਂਦਾ ਹਾਂ। ਦੂਜਿਆਂ ਨੂੰ ਦੋਸ਼ ਨਾ ਦੇ ਭਾਈ। ਪਿਛਲੇ ਕਰਮਾਂ ਦਾ ਦੋਸ਼ ਕਿਹੜਾ? ਕਿ ਜਿਹੜਾ ਆ ਮਨੁੱਖੇ ਜਨਮ ਵਿੱਚ ਹੀ, ਜੇ ਅੱਜ ਪਚਵੰਜਾ ਸਾਲ ਦੀ ਉਮਰ ਆ ਤਾਂ ਇਹ ਤੋਂ ਪਹਿਲਾਂ ਜੋ ਕਰਮ ਕੀਤੇ ਨੇ, ਅੱਜ ਤੋਂ ਪਹਿਲਾਂ ਵਾਲਾ ਕੱਲ੍ਹ ਕਰਮ ਜਿਹੜਾ ਕੀਤਾ, ਉਸ ਤੋਂ ਪਿਛਲੇ ਵੀ ਜਿਹੋ ਜਿਹਾ ਬੀਜੇਗਾ ਉਹੋ ਜਿਹਾ ਹੀ ਵੱਢੇਗਾ ਭਾਈ। ਜਿਹੋ ਜਿਹਾ ਤੂੰ ਬੀਜ ਬੀਜਿਆ, ਉਹੋ ਜਿਹਾ ਹੀ ਤੈਨੂੰ ਫਲ ਪ੍ਰਾਪਤ ਹੋਣਾ ਹੈ। ਕਿਸੇ ਹੋਰ ਜੂਨੀ ਵਿੱਚ ਨਹੀਂ, ਇਸੇ ਮਨੁੱਖੇ ਜਨਮ ਵਿੱਚ ਹੀ ਤੂੰ ਜਿਹੜੇ ਪਿਛਲੇ ਕਰਮ ਕੀਤੇ ਨੇ, ਉਹੇ ਜਿਹਾ ਤੈਨੂੰ ਭਾਈ ਫਲ ਪ੍ਰਾਪਤ ਹੁੰਦਾ ਹੈ। ਕਿਸੇ ਨੂੰ ਦੋਸ਼ ਨਹੀਂ ਦੇਣ ਦੀ ਜ਼ਰੂਰਤ ਵੀ ਮੇਰਾ ਆਹ ਹੋ ਗਿਆ ਤੇ ਮੇਰਾ ਉਹ ਹੋ ਗਿਆ। ਤੂੰ ਕਰਮ ਕੀਤਾ ਉਹੋ ਜਿਹਾ ਤੇ ਉਹਦਾ ਤੈਨੂੰ ਫਲ ਮਿਲਿਆ। ਧੱਦੇ ਧਾਰ ਕਲਾ ਜਿਨ ਛੋਡੀ, ਹਰ ਚੀਜੀ ਜਿਨ ਰੰਗ ਕੀਆ, ਹਰ ਚੀਜੀ ਜਿਨ ਰੰਗ ਕੀਆ। ਮਹਾਰਾਜ ਕਹਿੰਦੇ ਜਿਸ ਹਰੀ ਨੇ ਸਾਰੀ ਸ੍ਰਿਸ਼ਟੀ ਵਿੱਚ ਆਪਣੀ ਸੱਤਿਆ ਟਿਕਾ ਰੱਖੀ ਹੈ, ਜਿਸ ਕੌਤਕੀ ਪ੍ਰਭੂ ਨੇ ਇਹ ਰੰਗਾ ਰੰਗ ਦੀ ਰਚਨਾ ਰਚ ਦਿੱਤੀ ਹੈ, ਮਹਾਰਾਜ ਕਹਿੰਦੇ ਤਿਸ ਦਾ ਦੀਆ ਸਭਨੀ ਲੀਆ, ਕਰਮੀ ਕਰਮੀ ਹੁਕਮ ਪਿਆ। ਸਾਰੇ ਜੀਵ ਉਸੇ ਦੀਆਂ ਬਖਸ਼ੀਆਂ ਦਾਤਾਂ ਵਰਤਦੇ ਹਨ, ਪਰ ਇਹਨਾਂ ਦਾਤਾਂ ਦੇ ਬਖਸ਼ਣ ਵਿੱਚ ਹਰੇਕ ਜੀਵ ਦੇ ਆਪੋ ਆਪਣੇ ਕੀਤੇ ਕਰਮਾਂ ਅਨੁਸਾਰ ਹੀ ਹੈ, ਅਨੁਸਾਰ ਹੀ ਹੈ ਪ੍ਰਭੂ ਦਾ ਹੁਕਮ ਵਰਤ ਰਿਹਾ ਹੈ। ਵੀ ਜਿਵੇਂ ਆਪਾਂ ਕਹਿੰਦੇ ਹਾਂ, ਆਮ ਗੱਲ ਕਹਿ ਦਿੰਦੇ ਵੀ ਜਿਹੋ ਜਿਹੀ ਭਾਈ ਤੇਰੀ ਨੀਤ ਆ, ਉਹੋ ਜਿਹੀ ਮੁਰਾਦ ਹੈ। ਨੀਤ ਨੂੰ ਮੁਰਾਦਾਂ ਕਹਿ ਲਓ। ਆਪਾਂ ਇਹ ਠੇਠ ਪੰਜਾਬੀ 'ਚ ਬੋਲਦੇ ਰਹਿੰਦੇ ਹਾਂ, ਸ਼ਬਦ ਹੁਣ ਘੱਟ ਬੋਲਿਆ ਜਾਂਦਾ, ਪਹਿਲਾਂ ਜ਼ਿਆਦਾ ਬੋਲਿਆ ਜਾਂਦਾ ਸੀ। ਵੀ ਨੀਤ ਨੂੰ ਮੁਰਾਦਾਂ, ਜਿਹੋ ਜਿਹੀ ਤੇਰੀ ਭਾਈ ਭਾਵਨਾ ਹੈ ਤੇ ਭਾਵਨਾ ਨੂੰ ਫਲ ਉਹੋ ਜਿਹਾ ਹੀ ਲੱਗਦਾ, ਜਿਹੋ ਜਿਹੀ ਭਾਵਨਾ ਉਹੋ ਜਿਹਾ ਫਲ। ਤੇ ਸਾਰੇ ਜੀਵਾਂ ਸਾਰੇ ਜੀਵ ਉਸੇ ਦੀਆਂ ਬਖਸ਼ੀਆਂ ਹੋਈਆਂ ਦਾਤਾਂ ਵਰਤ ਰਹੇ ਹਨ, ਤੇ ਇਹਨਾਂ ਦਾਤਾਂ ਦੇ ਬਖਸ਼ਣ ਵਿੱਚ ਹਰੇਕ ਜੀਵ ਦੇ ਆਪੋ ਆਪਣੇ ਕੀਤੇ ਕਰਮਾਂ ਅਨੁਸਾਰ ਹੀ ਪ੍ਰਭੂ ਦਾ ਹੁਕਮ ਵਰਤ ਰਿਹਾ ਹੈ। ਨੰਨੇ ਨਾ ਭੋਗ ਨਿਤ ਭੋਗੇ, ਨਾ ਢੀਠਾ ਨਾ ਸੰਭਲਿਆ।
ਮਹਾਰਾਜ ਕਹਿੰਦੇ, ਜਿਸ ਪਰਮਾਤਮਾ ਦੇ ਦਿੱਤੇ ਹੋਏ ਪਦਾਰਥ ਹਰੇਕ ਜੀਵ ਵਰਤ ਰਿਹਾ ਹੈ, ਉਸ ਦਾ ਅਜੇ ਤੱਕ ਮੈਂ ਕਦੇ ਦਰਸ਼ਨ ਨਹੀਂ ਕੀਤਾ, ਉਸ ਨੂੰ ਕਦੇ ਹਿਰਦੇ ਵਿੱਚ ਨਹੀਂ ਟਿਕਾਇਆ। ਕਿਉਂਕਿ ਜਦੋਂ ਆਪਾਂ ਗੁਰੂ ਦੇ ਗਿਆਨ ਨੂੰ, ਗੁਰੂ ਦੇ ਬਚਨਾਂ ਨੂੰ ਹਿਰਦੇ ਵਿੱਚ ਟਿਕਾਵਾਂਗੇ ਤਾਂ ਗੁਰੂ ਦੇ ਦਰਸ਼ਨ ਹੁੰਦੇ ਨੇ। ਜਿਵੇਂ ਭੂਮੀਏ ਨੂੰ ਹੋਏ ਸੀ, ਭੂਮੀਏ ਨੇ ਤਿੰਨ ਬਚਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਆਪਦੇ ਹਿਰਦੇ ਵਿੱਚ ਟਿਕਾ ਲਏ ਸੀ ਅਤੇ ਜਦੋਂ ਉਸ ਉਹ ਕੰਮ ਹੁੰਦਾ ਸੀ ਉਹਦੇ ਅਨੁਸਾਰ, ਅਤੇ ਉਦੋਂ ਗੁਰੂ ਦੇ ਬਚਨ ਯਾਦ ਆ ਜਾਂਦੇ ਸੀ, ਕਿਉਂਕਿ ਗੁਰੂ ਪ੍ਰਗਟ ਹੋ ਜਾਂਦਾ ਸੀ ਉਦੋਂ ਹੀ। ਇਸ ਤਰ੍ਹਾਂ ਭਾਈ ਸ਼ਬਦ ਰਾਹੀਂ ਗੁਰੂ ਪ੍ਰਗਟ ਹੁੰਦਾ ਹਿਰਦੇ ਘਰ ਵਿੱਚ, ਨਾ ਕਿ ਕੋਈ ਸਰੀਰ ਧਾਰਨ ਕਰਕੇ ਜਾਂ ਕੋਈ ਦੇਹ ਧਾਰਨ ਕਰਕੇ ਨਹੀਂ ਆਉਂਦਾ ਗੁਰੂ। ਗੁਰੂ ਹਿਰਦੇ ਵਿੱਚ ਪ੍ਰਗਟ ਹੁੰਦਾ ਉਹਦੇ ਬਚਨਾਂ ਅਨੁਸਾਰ। ਗੁਰੂ ਦੇ ਬਚਨ ਯਾਦ ਆ ਗਏ ਅਤੇ ਉਹ ਕੰਮ ਤੋਂ ਅਸੀਂ ਕਲੋਜ਼ ਕਰ ਲਿਆ, ਉਹ ਕੰਮ ਕੀਤਾ ਨਹੀਂ ਜਿਹੜੇ ਕੰਮ ਤੋਂ ਰੋਕਿਆ ਗੁਰੂ ਨਾਨਕ ਸਾਹਿਬ ਨੇ। ਅੰਦਰ ਪ੍ਰਗਟ ਹੋ ਗਿਆ ਹਿਰਦੇ ਘਰ ਵਿੱਚ। ਮਹਾਰਾਜ ਕਹਿੰਦੇ, ਜਿਸ ਪਰਮਾਤਮਾ ਦੇ ਦਿੱਤੇ ਹੋਏ ਪਦਾਰਥ ਹਰੇਕ ਜੀਵ ਵਰਤਦਾ ਹੈ, ਉਸ ਦਾ ਅਜੇ ਤੱਕ ਮੈਂ ਕਦੇ ਦਰਸ਼ਨ ਨਹੀਂ ਕੀਤਾ, ਉਸ ਨੂੰ ਕਦੇ ਹਿਰਦੇ ਵਿੱਚ ਨਹੀਂ ਟਿਕਾਇਆ। ਗੱਲੀਂ ਹੋਂ ਸੁਹਾਗਣ ਭੈਣੇ, ਕੰਤ ਨ ਕਬਹੂ ਮੈਂ ਮਿਲਿਆ। ਮਹਾਰਾਜ ਕਹਿੰਦੇ, ਵਿੱਦਿਆ ਦੇ ਆਸਰੇ ਮੈਂ ਨਿਰੀਆਂ ਗੱਲਾਂ ਨਾਲ ਹੀ ਆਪਣੇ ਆਪ ਨੂੰ ਸੁਹਾਗਣ ਆਖਦੀ ਹਾਂ, ਆਖਦੀ ਰਹੀ, ਪਰ ਕੰਤ ਪ੍ਰਭੂ ਮੈਨੂੰ ਅਜੇ ਤੱਕ ਕਦੇ ਨਹੀਂ ਮਿਲਿਆ। ਪੱਪੇ ਪਾਤਸ਼ਾਹ ਪਰਮੇਸ਼ਰ, ਵੇਖਣ ਕੋ ਪਰਪੰਚ ਕੀਆ। ਪਰਮੇਸ਼ਰ ਪਾਤਸ਼ਾਹ ਹੈ, ਉਸਨੇ ਆਪ ਇਹ ਸੰਸਾਰ ਰਚਿਆ ਹੈ ਕਿ ਜੀਵ ਇਸ ਵਿੱਚ ਉਸ ਦਾ ਦੀਦਾਰ ਕਰਨ। ਦੇਖੇ ਬੁੱਝੇ ਸਭ ਕਿਛ ਜਾਣੇ, ਅੰਤਰ ਬਾਹਰ ਰਬ ਰਹਿਆ। ਰਚਨਹਾਰ ਪ੍ਰਭੂ ਹਰੇਕ ਜੀਵ ਦੀ ਸੰਭਾਲ ਕਰਦਾ ਹੈ, ਹਰੇਕ ਦੇ ਦਿਲ ਦੀ ਸਮਝਦਾ ਹੈ, ਜਾਣਦਾ ਹੈ। ਉਹ ਸਾਰੇ ਸੰਸਾਰ ਵਿੱਚ ਅੰਦਰ ਬਾਹਰ ਹਰ ਥਾਂ ਵਿਆਪਕ ਹੈ। ਫੱਫੇ ਫਾਹੀ ਸਭ ਜਗ ਫਾਸਾ, ਜਮ ਕੇ ਸੰਗਲ ਬੰਧ ਲਿਆ। ਸਾਰਾ ਸੰਸਾਰ ਮਾਇਆ ਦੀ ਕਿਸੇ ਨਾ ਕਿਸੇ ਫਾਹੀ ਵਿੱਚ ਫਸਿਆ ਹੋਇਆ ਹੈ। ਜਮ ਦੇ ਫਾਹੇ ਨੇ ਬੰਨ੍ਹ ਰੱਖਿਆ ਹੈ। ਭਾਵ ਮਾਇਆ ਦੇ ਪ੍ਰਭਾਵ ਵਿੱਚ ਆ ਕੇ ਸੰਸਾਰ ਐਸੇ ਕਰਮ ਕਰਦਾ ਰਿਹਾ ਕਿ ਜਿਸ ਜਮ ਦੇ ਕਾਬੂ ਵਿੱਚ ਆਉਂਦਾ ਹੈ, ਇਹੋ ਜਿਹੇ ਕੰਮ ਕਰਦਾ, ਐਸੇ ਕਰਮ ਕਰਦਾ ਜਾ ਰਿਹਾ ਹੈ ਕਿ ਜਮ ਦੇ ਕਾਬੂ ਵਿੱਚ ਆਉਂਦਾ ਜਾਂਦਾ ਹੈ, ਫਸਦਾ ਜਾਂਦਾ।
ਤੇ ਹੁਣ ਨਿਕਲੇਗਾ ਕਿਵੇਂ? ਗੁਰ ਪ੍ਰਸਾਦੀ ਸੇ ਨਰ ਉਬਰੇ, ਜੇ ਹਰ ਸਰਨਾਗਤ ਭੱਜ ਪਿਆ। ਮਹਾਰਾਜ ਕਹਿੰਦੇ ਇਸ ਫਾਹੇ ਵਿੱਚੋਂ ਗੁਰੂ ਦੀ ਕਿਰਪਾ ਨਾਲ ਸਿਰਫ ਉਹੀ ਬੰਦੇ ਬਚਦੇ ਹਨ ਜਿਹੜੇ ਦੌੜ ਕੇ ਪ੍ਰਮਾਤਮਾ ਦੀ ਸ਼ਰਨ ਜਾ ਪਏ ਹਨ। ਪ੍ਰਮਾਤਮਾ ਦੀ ਸ਼ਰਨ ਪੈਣਾ ਕੀ ਆ? ਗੁਰੂ ਦੇ ਆਖੇ ਲੱਗਣਾ, ਗੁਰੂ ਦੇ ਕਹੇ ਅਨੁਸਾਰ ਜੀਵਨ ਬਸਰ ਕਰਨਾ, ਗੁਰੂ ਜਿਹੜੀਆਂ ਕੁਰਹਿਤਾਂ ਤੋਂ ਰੋਕਦਾ ਰੁਕਣਾ, ਜਿਹੜੀਆਂ ਰਹਿਤਾਂ ਰੱਖਣ ਨੂੰ ਗੁਰੂ ਸਾਹਿਬ ਫਰਮਾਨ ਕਰਦੇ ਹਨ ਉਹ ਰਹਿਤਾਂ ਵਿੱਚ ਰਹਿਣਾ। ਦਸ਼ਮੇਸ਼ ਪਿਤਾ ਜੀ ਦੇ ਬਚਨ ਨੇ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਮਹਾਰਾਜ ਕਹਿੰਦੇ ਉਹ ਤਾਂ ਮੇਰਾ ਸਾਹਿਬ ਆ ਤੇ ਮੈਂ ਤਾਂ ਉਹਦਾ ਚੇਲਾ ਜਿਹੜਾ ਰਹਿਣੀ ਵਿੱਚ ਰਹਿ ਰਿਹਾ। ਰਹਿਣੀ ਹੁਣ ਕੀ ਆ, ਉਹ ਆਪਾਂ ਨੂੰ ਪਤਾ ਹੀ ਆ। ਹੁਣ ਜਿਹੜੀਆਂ ਬੱਜਰ ਕੁਰਹਿਤਾਂ ਦੱਸਦੇ ਨੇ ਪੰਜ ਪਿਆਰੇ ਸਾਹਿਬਾਨ, ਜਦੋਂ ਆਪਾਂ ਖੰਡੇ ਬਾਟੇ ਦੀ ਪਹੁਲ ਛਕਦੇ ਹਾਂ, ਅੰਮ੍ਰਿਤ ਵੀ ਕਹਿੰਦੇ ਆਪਾਂ, ਜਦੋਂ ਅੰਮ੍ਰਿਤ ਛਕਦੇ ਹਾਂ ਉਦੋਂ ਬੱਜਰ ਕੁਰਹਿਤਾਂ ਦੱਸਦੇ ਨੇ ਵੀ ਭਾਈ ਪਰਾਇਆ ਸੰਗ ਬੱਜਰ ਕੁਰਹਿਤ ਆ, ਬਖਸ਼ਿਆ ਨਹੀਂ ਜਾਣਾ ਤੈਨੂੰ। ਕੇਸ ਕੱਟਣੇ ਤੇ ਰੰਗਣੇ ਬੱਜਰ ਕੁਰਹਿਤ ਆ, ਨਸ਼ੇ ਕਰਨੇ ਬੱਜਰ ਕੁਰਹਿਤ ਆ, ਤਮਾਕੂ ਦਾ ਸੇਵਨ ਕਰਨਾ ਬੱਜਰ ਕੁਰਹਿਤ ਆ। ਇਹਨਾਂ ਤੋਂ ਰੋਕਦੇ ਨੇ ਗੁਰੂ ਤੇ ਰੁਕ ਭਾਈ, ਸਾਬਤ ਸੂਰਤ ਰਹਿ, ਇਹਨਾਂ ਕੁਰਹਿਤਾਂ ਤੋਂ ਬਚ। ਮਹਾਰਾਜ ਕਹਿੰਦੇ ਬੱਬੇ ਬਾਜੀ ਖੇਲਣ ਲੱਗਾ ਚੌਪੜ ਕੀਤੇ ਚਾਰ ਜੁਗਾਂ। ਪਹਿਲਾਂ ਵਾਲਾ ਬੰਦ ਆਪਾਂ ਪੜ੍ਹਿਆ, ਗੁਰ ਪ੍ਰਸਾਦੀ ਜੇ ਨਰ ਉਬਰੇ ਜੇ ਹਰ ਸਰਨਾਗਤ ਭੱਜ ਪਿਆ। ਇਸ ਫਾਹੇ ਵਿੱਚੋਂ ਗੁਰੂ ਦੀ ਕਿਰਪਾ ਨਾਲ ਸਿਰਫ ਉਹੀ ਬਚਦੇ ਹਨ ਜਿਹੜੇ ਦੌੜ ਕੇ ਪ੍ਰਮਾਤਮਾ ਦੀ ਸ਼ਰਨ ਆ ਪਏ ਹਨ। ਸ਼ਰਨ ਪੈਣ ਦਾ ਭਾਵ ਇਹੀ ਸੀ ਵੀ ਭਾਈ ਗੁਰੂ ਦੇ ਕਹਿਣੇ ਅਨੁਸਾਰ ਤੇਰਾ ਜੀਵਨ ਹੋਵੇ। ਅੱਗੇ ਮਹਾਰਾਜ ਦੱਸਦੇ ਨੇ, ਬੱਬੇ ਬਾਜੀ ਖੇਲਣ ਲੱਗਾ ਚੌਪੜ ਕੀਤੇ ਚਾਰ ਜੁਗਾਂ। ਪਰਮਾਤਮਾ ਆਪ ਚੌਪੜ ਦੀ ਖੇਡ ਖੇਡ ਰਿਹਾ ਹੈ। ਚਾਰ ਯੁੱਗਾਂ ਨੂੰ ਉਸਨੇ ਚੌਪੜ ਦੇ ਚਾਰ ਪੱਲੇ ਬਣਾਇਆ ਹੈ, ਜਿਹਨੂੰ ਚੌਂਕੜੀਆ ਕਹਿੰਦੇ ਆ। ਆ ਬਾਜੀਆਂ ਖੇਡਦੇ ਨੇ, ਸ਼ਤਰੰਜ ਦੀ ਬਾਜੀ ਵੀ ਖੇਡਦੇ ਨੇ, ਹਾਂ ਗੇਮ ਖੇਡੀ ਜਾਂਦੇ ਨੇ, ਪੰਜ ਚਾਰ ਚਾਰ ਬੈਠੇ ਨੇ ਇੱਕ ਮੋਬਾਇਲ 'ਤੇ ਹੀ, ਪਤਾ ਨਹੀਂ ਉਂਗਲਾਂ ਮਾਰੀ ਜਾਂਦੇ ਨੇ, ਮੈਨੂੰ ਤਾਂ ਪਤਾ ਨਹੀਂ ਕੀ ਕਰਦੇ ਆ ਉਹ, ਖਨੀ ਕੀ ਕਹਿੰਦੇ ਆ ਉਹਨੂੰ, ਲੁੱਡੋ ਲਾਡੋ ਕੋਈ ਬਾਜੀ ਇਹੋ ਜਿਹੀ ਆ ਭਾਈ। ਚਲੋ ਆਪਾਂ ਤਾਂ ਜਾਣਦੇ ਨਹੀਂ, ਮਹਾਰਾਜ ਨਾ ਇੱਧਰ ਲਾਵੇ ਭਾਈ, ਨਾਮ ਬਾਣੀ ਨਾਲ ਜੋੜਿਆ ਸਤਿਗੁਰਾਂ ਨੇ, ਸ਼ਬਦ ਦੀ ਵਿਚਾਰ ਸਤਿਗੁਰੂ ਕਰ ਕਰਵਾ ਰਹੇ ਨੇ ਤੇ ਅਰਦਾਸ ਆ ਗੁਰੂ ਦੇ ਚਰਨਾਂ ਵਿੱਚ ਵੀ ਚੌਦਾਂ ਸੌ ਤੀਹ ਅੰਗ ਤੱਕ ਮਹਾਰਾਜ ਸੇਵਾ ਲੈ ਲਿਓ।
ਇਹ ਮੇਰੇ ਮਨ ਦੀ ਭਾਵਨਾ ਹੈ, ਸਤਿਗੁਰੂ ਨੇ ਕਿਰਪਾ ਕੀਤੇ ਮੇ ਕਿਰਪਾ ਕਰਕੇ ਮੇਰੇ ਅੰਦਰ ਇਹ ਭਾਵਨਾ ਬਣਾਈ ਹੈ ਤੇ ਸਤਿਗੁਰੂ ਪੂਰੀ ਕਰਨ। ਇਹ ਅਰਦਾਸ ਆ ਸਤਿਗੁਰਾਂ ਦੇ ਚਰਨ ਵਿੱਚ, ਚਰਨਾਂ ਵਿੱਚ। ਮਹਾਰਾਜ ਕਹਿੰਦੇ, ਜੀ ਜੰਤ ਸਭ ਸਾਰੀ ਕੀਤੇ, ਪਾਸਾ ਢਾਲਣ ਆਪ ਲੱਗਾ। ਵਾਹ! ਮਹਾਰਾਜ ਕਹਿੰਦੇ ਚਾਰ ਯੁੱਗਾਂ ਦੇ ਚੌਪੜ ਬਣਾ ਕੇ ਤੇ ਆਪ ਹੀ ਬਾਜੀ ਖੇਡ ਰਿਹਾ, ਸਤਰੰਜੀ ਬਾਜੀ। ਮਹਾਰਾਜ ਕਹਿੰਦੇ ਜੀ ਜੰਤ ਸਭ ਸਾਰੀ ਕੀਤੇ, ਪਾਸਾ ਢਾਲਣ ਆਪ ਲੱਗਾ। ਉਸਨੇ ਇੰਜ ਸਾਰੇ ਜੀਵ ਜੰਤੂ ਨਰਦਾਂ ਬਣਾਈਆਂ ਹੋਈਆਂ ਹਨ ਤੇ ਪ੍ਰਭੂ ਆਪ ਹੀ ਪਾਸੇ ਛੁੱਟਦਾ ਹੈ। ਇੰਜ ਕਈ ਨਰਦਾਂ ਪੁੱਗਦੀਆਂ ਜਾਂਦੀਆਂ ਹਨ, ਕਈ ਉਹਨਾਂ ਚੌਹਾਂ ਖਾਣੀਆਂ ਦੇ ਗੇੜ ਵਿੱਚ ਹੀ ਪਈਆਂ ਰਹਿੰਦੀਆਂ ਹਨ। ਵਾਹ! ਭੱਬੇ ਭਾਲੇ ਸੇ ਫਲ ਪਾਵੇ, ਗੁਰ ਪ੍ਰਸਾਦੀ ਜਿਨ ਕੋ ਭਉ ਪਿਆ। ਗੁਰੂ ਦੀ ਕਿਰਪਾ ਨਾਲ ਜਿਨ੍ਹਾਂ ਮਨੁੱਖਾਂ ਦੇ ਮਨ ਵਿੱਚ ਪ੍ਰਮਾਤਮਾ ਦਾ ਡਰ ਟਿਕ ਜਾਂਦਾ ਹੈ, ਉਹ ਪ੍ਰਭੂ ਨੂੰ ਢੂੰਡਦੇ ਹਨ ਤੇ ਆਪਣੇ ਯਤਨਾਂ ਦਾ ਫਲ ਹਾਸਲ ਕਰ ਲੈਂਦੇ ਹਨ। ਮਨਮੁਖ ਫਿਰੇ ਨਾ ਚੇਤੇ ਮੂੜੇ, ਲੱਖ ਚੁਰਾਸੀ ਫੇਰ ਪਿਆ। ਵਾਹ! ਮਹਾਰਾਜ ਕਹਿੰਦੇ ਪਰ ਪੜ੍ਹੀ ਹੋਈ ਵਿੱਦਿਆ ਦੇ ਆਸਰੇ ਆਪਣੇ ਆਪ ਨੂੰ ਸਿਆਣੇ ਸਮਝਣ ਵਾਲੇ ਜਿਹੜੇ ਮੂਰਖ ਬੰਦੇ ਆਪਣੇ ਮਨ ਦੇ ਪਿੱਛੇ ਤੁਰਦੇ ਹਨ, ਉਹ ਹੋਰ ਹੋਰ ਪਾਸੇ ਭਟਕਦੇ ਹਨ, ਪਰਮਾਤਮਾ ਨੂੰ ਯਾਦ ਨਹੀਂ ਕਰਦੇ। ਉਹਨਾਂ ਨੂੰ ਚੁਰਾਸੀ ਲੱਖ ਜੂਨਾਂ ਦਾ ਗੇੜ ਨਸੀਬ ਹੁੰਦਾ ਹੈ। ਲੈ ਕਰ ਲਾ ਪੜ੍ਹਾਈਆਂ, ਬੀ ਏ ਐਮ ਏ ਕਰ ਲਾ, ਕਰ ਲਾ ਪੜ੍ਹਾਈਆਂ ਜਿੰਨੀਆਂ ਮਰਜ਼ੀ ਆ, ਪੀ ਐਚ ਡੀਆਂ ਕਰ ਲਾ, ਜੇ ਤੈਨੂੰ ਗਿਆਨ ਹੀ ਨਹੀਂ ਗੁਰੂ ਦਾ ਤਾਂ ਫਿਰ ਤੂੰ ਇਸੇ ਗੇੜ 'ਚ ਹੀ ਪਿਆ ਰਹਿਣਾ ਭਾਈ, ਚੁਰਾਸੀ ਦੇ ਗੇੜ 'ਚੋਂ ਨਹੀਂ ਨਿਕਲ ਸਕਦਾ ਤੂੰ। ਜੇ ਆਪਣੀ ਪੜ੍ਹਾਈ ਦੇ ਮੁਤਾਬਕ ਤੇ ਆਪਣੀ ਬੁੱਧੀ ਦੇ ਮੁਤਾਬਕ ਜੀਵਨ ਬਸਰ ਕਰਦਾ। ਇੱਥੇ ਤਾਂ ਅਣਜਾਣ ਬਣ ਕੇ ਆਉਣਾ ਪੈਂਦਾ, ਗੁਰੂ ਦੀ ਸ਼ਰਨ ਤਾਂ ਅਣਜਾਣ ਬਣ ਕੇ ਆਉਂਦਾ ਪੈਂਦਾ ਭਾਈ, ਆਉਣਾ ਪੈਂਦਾ। ਬਾਹਲੇ ਜਾਣਕਾਰੀ ਨੂੰ ਨਹੀਂ ਇੱਥੇ ਥਾਂ ਕੋਈ, ਬਾਹਲੇ ਜਾਣਕਾਰ ਨੂੰ। ਇੱਥੇ ਤਾਂ ਅਣਜਾਣ ਬਣ ਕੇ ਆਉਂਦਾ ਵੀ ਮਹਾਰਾਜ ਅਸੀਂ ਅਣਜਾਣ ਆ, ਅਸੀਂ ਅਗਿਆਨੀ ਆ ਤੇ ਤੁਸੀਂ ਗਿਆਨੀ ਹੋ, ਆਪ ਜੀ ਕਿਰਪਾ ਕਰਕੇ ਸਾਨੂੰ ਗਿਆਨ ਦੀ ਦਾਤ ਬਖਸ਼ੋ ਤੇ ਆਪ ਦੇ ਚਰਨਾਂ ਨਾਲ ਜੋੜੋ ਆਪ ਜੀ ਕਿਰਪਾ ਕਰਕੇ। ਅੱਗੇ ਮਹਾਰਾਜ ਦੱਸਦੇ ਨੇ, ਮੰਮੇ ਮੋਹ ਮਰਨ ਮਸ ਮਸ ਮਧਸੂਦਨ, ਮੰਮੇ ਮੋਹ ਮਰਨ ਮਧਸੂਦਨ, ਮਰਨ ਪਿਆ ਤਬ ਚੇਤਵਿਆ। ਵਾਹਿਗੁਰੂ। ਮਾਇਆ ਦਾ ਮੋਹ ਮਨੁੱਖ ਦੀ ਆਤਮਿਕ ਮੌਤ ਦਾ ਮੂਲ ਹੁੰਦਾ ਹੈ। ਜਦੋਂ ਮੌਤ ਸਿਰ ਤੇ ਆਉਂਦੀ ਹੈ ਤਦੋਂ ਪਰਮਾਤਮਾ ਨੂੰ ਯਾਦ ਕਰਨ ਦਾ ਖਿਆਲ ਆਉਂਦਾ ਹੈ, ਪਰ ਉਦੋਂ ਸਮਾਂ ਨਹੀਂ ਹੁੰਦਾ ਜੀ। ਪਿੱਛੇ ਪਛਤਾਇਆ ਕਿਆ ਹੁਆ, ਜਦ ਚਿੜੀਆਂ ਚੁਗ ਗਈਆਂ ਖੇਤ। ਇਹ ਆਮ ਕਹਾਵਤ ਹੈ ਇੱਕ।
ਵੀ ਕਿਸਾਨ ਨੇ ਬੀਜ ਪਾਇਆ ਦਾ, ਕਣਕ ਬੀਜ ਆਂਦੀ, ਕਣਕ ਬੀਜ ਲਈ, ਬਾਜਰਾ ਬੀਜ ਲਿਆ, ਕੋਈ ਵੀ ਚੀਜ਼ ਬੀਜਤੀ, ਸਰ੍ਹੋਂ ਬੀਜਤੀ, ਤੇ ਪਰ ਉਹਨੂੰ ਉੱਤੋਂ ਢਕਿਆ ਨਹੀਂ, ਉਹ ਭਾਈ ਚਿੜੀਆਂ ਚੁੱਗ ਜਾਂਦੀਆਂ ਨੇ। ਪਿੱਛੋਂ ਪਛਤਾਉਣ ਦਾ ਕੀ ਫਾਇਦਾ ਫਿਰ? ਬੀਜ ਚਿੜੀਆਂ ਚੁੱਗ ਗਈਆਂ ਤੇ ਤੂੰ ਉਡੀਕਦਾ ਰਿਹਾ ਵੀ ਫਸਲ ਹੋਏਗੀ, ਫਲ ਲੱਗੇਗਾ, ਸਰ੍ਹੋਂ ਝਾੜਾਂਗੇ, ਕਣਕ ਵੱਢਾਂਗੇ। ਤੂੰ ਉਡੀਕਦਾ ਰਿਹਾ, ਪਰ ਬੀਜ ਤਾਂ ਚਿ- ਚਿੜੀਆਂ ਚੁੱਗ ਗਈਆਂ ਸੀ ਤੇਰਾ। ਮਹਾਰਾਜ ਕਹਿੰਦੇ, ਮਾਇਆ ਦਾ ਮੋਹ ਮਨੁੱਖ ਦੀ ਆਤਮਿਕ ਮੌਤ ਦਾ ਮੂਲ ਹੁੰਦਾ ਹੈ। ਜਦੋਂ ਮੌਤ ਸਿਰ ਤੇ ਆਉਂਦੀ ਹੈ, ਤਦੋਂ ਪ੍ਰਮਾਤਮਾ ਨੂੰ ਯਾਦ ਕਰਨ ਦਾ ਖਿਆਲ ਕਰਦਾ ਹੈ, ਆਉਂਦਾ ਹੈ ਖਿਆਲ ਮਨੁੱਖ ਨੂੰ। ਕਾਇਆ ਭੀਤਰ ਅਬਰੇ ਪੜਿਆ, ਕਾਇਆ ਭੀਤਰ ਅਬਰੋ ਪੜਿਆ, ਮੰਮਾ ਅੱਖਰ ਵਿਸਰਿਆ। ਮਹਾਰਾਜ ਕਹਿੰਦੇ, ਜਿਤਨਾ ਚਿਰ ਜਿਉਂਦਿਆਂ ਜਿਉਂਦਾ ਰਿਹਾ, ਹੋਰ ਗੱਲਾਂ ਹੀ ਪੜ੍ਹਦਾ ਰਿਹਾ, ਨਾ ਮੌਤ ਚੇਤੇ ਆਈ, ਨਾ ਮਧਸੂਦਨ ਪ੍ਰਮਾਤਮਾ ਚੇਤੇ ਆਇਆ। ਜੱਜੇ ਜਈਏ ਜਨਮ ਨਾ ਹੋਵੀ ਕਦ ਹੀ, ਜੇਕਰ ਸੱਚ ਪਛਾਣੇ। ਮਹਾਰਾਜ ਕਹਿੰਦੇ, ਉਸ ਮਨੁੱਖ ਨੂੰ ਮੁੜ ਕਦੇ ਜਨਮ ਮਰਨ ਦਾ ਗੇੜ ਨਹੀਂ ਮਿਲਦਾ। ਕਿਹਨੂੰ? ਜੋ ਅਸਲੀਅਤ ਸਮਝ ਜਾਵੇ ਵੀ ਤੇਰਾ ਅਸਲਾ ਕੀ ਹੈ, ਤੂੰ ਅਸਲ ਨਾਲ ਜੁੜਨਾ ਕਿਵੇਂ ਆ, ਫੇਰ ਭਾਈ ਤੇਰਾ ਚੁਰਾਸੀ ਦਾ ਗੇੜ ਖਤਮ ਹੋ ਸਕਦਾ। ਗੁਰਬਾਣੀ ਵਿੱਚ ਮਹਾਰਾਜ ਨੇ ਦੱਸਿਆ, ਜਈਏ ਜਨਮ ਨਾ ਹੋਵੀ ਕਦ ਹੀ, ਜੇਕਰ ਸੱਚ ਪਛਾਣੇ। ਜੇ ਤੂੰ ਸੱਚ ਨੂੰ ਪਛਾਣ ਲਵੇਂ, ਮਨੁੱਖਾ ਜੀਵਨ ਬੰਦਿਆਂ ਵਾਲਾ ਮਨੁੱਖਾ ਜੀਵਨ ਜੀਵੇਂ, ਕਿਉਂਕਿ ਮਨੁੱਖ ਉਹੀ ਅਖਵਾਇਆ ਜਾਂਦਾ ਜਿਹੜਾ ਸਾਰਿਆਂ ਦੀ ਕਦਰ ਕਰਦਾ, ਆਪਣੇ ਆਪ ਨੂੰ ਨਿਮਰਤਾ ਵਿੱਚ ਰੱਖਦਾ ਤੇ ਸੱਚ ਨਾਲ ਜੁੜਿਆ ਰਹਿੰਦਾ। ਤੇ ਜੇ ਭਾਈ ਤੂੰ ਸੱਚ ਨਾਲੋਂ ਟੁੱਟਿਆ, ਬਦਤਮੀਜ਼ ਆ, ਤੈਨੂੰ ਬੋਲਣ ਦੀ ਸੂਝ ਨਹੀਂ, ਤੂੰ ਕਦਰ ਨਹੀਂ ਕਰਦਾ ਕਿਸੇ ਦੀ, ਤੇ ਆਪਣੇ ਆਪ ਦੇ ਵਿੱਚ ਆਪਣੇ ਆਪ ਨੂੰ ਤੂੰ ਵੱਡਾ ਅਖਵਾਉਣਾ, ਫੇਰ ਨਹੀਂ ਮਹਾਰਾਜ ਕਹਿੰਦੇ, ਜੇ ਜਈਏ ਜਨਮ ਨਾ ਹੋਵੀ ਕਦ ਹੀ, ਜੇਕਰ ਸੱਚ ਪਛਾਣੇ। ਜੇ ਤੂੰ ਭਾਈ ਸੱਚ ਨੂੰ ਪਛਾਣ ਲਵੇ ਤਾਂ ਤੇਰੀ ਚੁਰਾਸੀ ਦਾ ਗੇੜ ਕੱਟਿਆ ਜਾਏਗਾ। ਗੁਰਮੁਖ ਆਖੇ ਗੁਰਮੁਖ ਬੂਝੈ, ਗੁਰਮੁਖ ਏਕੋ ਜਾਣੇ। ਤੇ ਗੁਰੂ ਦੇ ਦੱਸੇ ਰਸਤੇ ਉੱਤੇ ਤੁਰ ਕੇ ਸਦਾ ਥਿਰ ਰਹਿਣ ਵਾਲੇ ਪ੍ਰਮਾਤਮਾ ਨੂੰ ਹੀ ਹਰ ਥਾਂ ਵੇਖੇ, ਪ੍ਰਮਾਤਮਾ ਦੀ ਸਿਫਤ ਸਲਾਹ ਕਰਦਾ ਰਹੇ, ਪ੍ਰਮਾਤਮਾ ਨੂੰ ਸਰਬ ਵਿਆਪਕ ਸਮਝੇ ਅਤੇ ਪ੍ਰਮਾਤਮਾ ਨਾਲ ਹੀ ਡੂੰਘੀ ਜਾਣ ਪਛਾਣ ਪਾਏ, ਫੇਰ ਭਾਈ ਤੇਰਾ ਪਾਰ ਉਤਾਰਾ ਹੋਏਗਾ। ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਰਾ ਰੇ ਰਬ ਰਹਿਆ ਸਭ ਅੰਤਰ ਜੇਤੇ ਕੀਏ ਜੰਤਾ। ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ ਵੀ ਜਿਤਨੇ ਵੀ ਜੀਵ ਸ੍ਰਿਸ਼ਟੀ ਵਿੱਚ ਪ੍ਰਮਾਤਮਾ ਨੇ ਪੈਦਾ ਕੀਤੇ ਹੋਏ ਹਨ, ਉਹਨਾਂ ਸਭਨਾਂ ਦੇ ਅੰਦਰ ਪ੍ਰਭੂ ਆਪ ਮੌਜੂਦ ਹੈ। ਘਟ ਘਟ ਮੇ ਹਰਿ ਜੂ ਵਸੇ, ਸੰਤਨ ਕੇ ਉਪਕਾਰ। ਵੀ ਕਣ ਕਣ ਵਿੱਚ ਵਸਦਾ, ਹਰੇਕ ਜੀਵ ਵਿੱਚ ਵਸਦਾ, ਕੀਟੀ ਤੇ ਚੀਟੀ ਤੇ ਕੁੰਚਰ ਅਸਥੂਲਾ, ਕੀੜੀ ਤੋਂ ਲਾ ਕੇ ਹਾਥੀ ਤੱਕ ਜਿਤਨੇ ਵੀ ਜੀਵ ਪੈਦਾ ਕੀਤੇ ਹਨ, ਜੀਵ ਜੰਤੂ ਪੈਦਾ ਕੀਤੇ ਹਨ, ਪੇੜ ਪੌਦੇ, ਪਸ਼ੂ ਪੰਛੀ, ਸਾਰਿਆਂ ਵਿੱਚ ਵਿਆਪਕ ਹੈ, ਪੂਰਾ ਪੂਰਾ ਵਸਦਾ ਪ੍ਰਮਾਤਮਾ। ਜੰਤ ਉਪਾਏ ਧੰਦੇ ਲਾਏ, ਕਰਮ ਹੋਆ ਤਿਨ ਨਾਮ ਲਿਆ। ਮਹਾਰਾਜ ਕਹਿੰਦੇ ਜੀਵ ਪੈਦਾ ਕਰਕੇ ਸਭਨਾਂ ਨੂੰ ਪ੍ਰਮਾਤਮਾ ਨੇ ਮਾਇਆ ਦੀ ਕਿਰਤਕਾਰ ਵਿੱਚ ਲਾਇਆ ਹੋਇਆ ਹੈ। ਜਿਨ੍ਹਾਂ ਉੱਤੇ ਉਸ ਦੀ ਮਿਹਰ ਹੁੰਦੀ ਹੈ, ਉਹੀ ਉਸ ਦਾ ਨਾਮ ਸਿਮਰਦੇ ਹਨ, ਨਹੀਂ ਤਾਂ ਮਾਇਆ ਦੀ ਕਿਰਤ ਕਮਾਈ ਵਿੱਚ ਹੀ ਲੱਗੇ ਨੇ ਲੋਕ। ਮੈਂ ਵੀ ਵਿੱਚ ਹੀ ਹਾਂ। ਨਹੀਂ ਤਾਂ ਮਾਇਆ ਦੀ ਕਿਰਤਕਾਰ ਵਿੱਚ ਹੀ ਫਸਿਆ ਇਨਸਾਨ। ਜਿਸ ਨੂੰ ਕਿਰਪਾ ਕਰਕੇ ਆਪਣੇ ਨਾਮ ਸਿਮਰਨ ਦੀ ਦਾਤ ਬਖਸ਼ਦਾ ਹੈ, ਉਹ ਮਨੁੱਖ ਭਾਈ ਆਪਣੇ ਕਾਰੋਬਾਰ ਕਰਦਾ ਹੋਇਆ, ਆਪਣੀਆਂ ਜ਼ਿੰਮੇਵਾਰੀਆਂ ਸਮਝਦਾ ਹੋਇਆ, ਆਪਣੇ ਫਰਜ਼ ਨਿਭਾਉਂਦਾ ਹੋਇਆ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿੰਦਾ ਨੇ, ਜੁੜੇ ਰਹਿੰਦੇ ਹਨ। ਅੱਗੇ ਮਹਾਰਾਜ ਦੱਸਦੇ ਨੇ, ਲੱਲੇ ਲਾਏ ਧੰਦੇ ਜਿਨ ਛੋਡੀ, ਮਿੱਠਾ ਮਾਇਆ ਮੋਹ ਕੀਆ। ਵਾਹ! ਜਿਸ ਪਰਮਾਤਮਾ ਨੇ ਆਪਣੀ ਰਚੀ ਸ੍ਰਿਸ਼ਟੀ ਮਾਇਆ ਦੀ ਕਿਰਤਕਾਰ ਵਿੱਚ ਲਾਈ ਹੋਈ ਹੈ, ਜਿਸ ਨੇ ਜੀਵਾਂ ਵਾਸਤੇ ਮਾਇਆ ਦਾ ਮੋਹ ਮਿੱਠਾ ਬਣਾ ਦਿੱਤਾ ਹੈ। ਵਾਹ! ਇਹ ਵੀ ਤੈਂ ਹੀ ਕੀਤਾ ਮਹਾਰਾਜ।